ਵੀਹ ਫਰਵਰੀ ਨੂੰ ਜਿੱਥੇ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਪੰਜਾਬ ਵਿੱਚ ਸਿਆਸੀ ਪਾਰਟੀਆਂ ਨੇ ਕਮਰ ਕੱਸੀ ਹੋਈ ਹੈ, ਉੱਥੇ ਅੱਜ ਸ੍ਰੀ ਗੁਰੂ ਅਖੰਡ ਪਾਠ ਸਾਹਿਬ ਦੇ ਭੋਗ ਤੇ ਪਿੰਡ ਧਰਮਪੁਰਾ ਹਲਕਾ mukerian ਪਹੁੰਚੇ ਪਰਮਿੰਦਰ ਸਿੰਘ ਖਾਲਸਾ। ਸ਼੍ਰੋਮਣੀ ਅਕਾਲੀ ਦਲ "ਅੰਮ੍ਰਿਤਸਰ" ਦੇ ਉਮੀਦਵਾਰ ਪਰਮਿੰਦਰ ਸਿੰਘ ਖਾਲਸਾ ਦੀ ਚੋਣ ਮੁਹਿੰਮ ਨੂੰ ਉਸ ਮ- ਉਸ ਸਮੇਂ ਵੱਡਾ ਭਰਵਾਂ ਹੁੰਗਾਰਾ ਮਿਲਿਆ। ਅੱਜ ਸ਼੍ਰੋਮਣੀ ਅਕਾਲੀ ਦਲ "ਅੰਮ੍ਰਿਤਸਰ" ਦੇ ਉਮੀਦਵਾਰ ਪਰਮਿੰਦਰ ਸਿੰਘ ਖਾਲਸਾ ਜੀ ਪਹੁੰਚੇ ਪਿੰਡ ਧਰਮਪੁਰਾ, ਰੱਖੇ ਅਖੰਡ ਪਾਠ ਸਾਹਿਬ ਦੇ ਭੋਗ ਵਿੱਚ ਹੋਏ ਸ਼ਾਮਲ। ਪਰਮਿੰਦਰ ਸਿੰਘ ਖਾਲਸਾ ਜੀ ਨੇ ਮੱਥਾ ਟੇਕਿਆ ਤੇ ਜਿੱਤ ਦੀ ਕੀਤੀ ਕਾਮਨਾ। ਭਾਰੀ ਇਕੱਠ ਤੇ ਨੇ ਪਰਮਿੰਦਰ ਸਿੰਘ ਖਾਲਸਾ ਜੀ ਨੂੰ ਵਿਧਾਨ ਸਭਾ ਵਿੱਚ ਭੇਜਣ ਦਾ ਲਿਆ ਸੰਕਲਪ। ਆਓ ਦੇਖਦੇ ਹਾਂ ਦਲਬੀਰ ਸਿੰਘ ਚਰਖਾ ਦੀ ਪੂਰੀ ਰਿਪੋਰਟ। ਸਾਡਾ YouTube channel subscribe ਜ਼ਰੂਰ ਕਰ ਦੇਣਾ ਜੀ।
ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ।
ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ
ਵਿਸਾਰਣਾ।
ਅੰਗੀਕਾਰੋ ਕਰੇ ਤੇਰਾ
ਕਾਜ ਸਭ ਸਵਾਰਨਾ।
ਸਭਨਾ ਕਲਾ ਸਮਰੱਥ ਸੁਆਮੀ,
ਸੋ ਕਿਉ ਮਨੋ ਵਿਸਾਰੇ।
ਕਹੇ ਨਾਨਕ ਮਨ ਮੇਰੇ,
ਸਦਾ ਰਹੋ ਹਰਿ ਨਾਲੇ।
ਸਾਚੇ
ਚਰਨ ਨਹੀਂ ਗਲੀ ਮੇਰੀ ਆਓ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ। ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਇੱਕ ਮਾਰਗ ਪੈਰ ਤਰੀਜੈ, ਸਿਰ ਦੀਜੈ ਕਾਣ ਨਾ ਦੀਜੈ। ਜੀ ਜਨ ਆਇਆ, ਜਨ ਆਇਆ,
ਤਨ ਤਨ ਤਨ
ਜਨ ਆਇਆ।
ਵਾਹਿਗੁਰੂ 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 ਵਾਹਿਗੁਰੂ।
ਲਾਜ ਕਰੇ ਤਬ ਸੋਏ।
ਜਨ ਆਇਆ, ਤਨ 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 ਜਨ ਆਇਆ, ਜਨ ਆਇਆ, ਜਨ ਆਇਆ, ਤਨ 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 ਜਨ ਆਇਆ। ਜੋ ਕੋ ਪ੍ਰੇਮ ਖੇਲਣ ਕਾ ਚਾਉ, ਜੋ ਕੋ ਪ੍ਰੇਮ ਖੇਲਣ ਕਾ ਖੇਲਣ ਕਾ ਚਾਉ, ਖੇਲਣ
ਤੇ ਕਈ ਸਾਲਾਂ ਤੋਂ ਕਰ ਰਹੇ ਹਾਂ ਜੀ ਕੰਮ ਮਹਾਰਾਜ ਦਾ ਨਾਂ ਜਦੋਂ ਤੋਂ ਸ਼ੁਰੂ ਕਰਾਇਆ, ਕਈ ਪੰਦਰਾਂ ਸੋਲਾਂ ਸਾਲ ਹੋ ਗਏ। ਹਾਂਜੀ, ਤੇ ਹੋਰ ਸੰਗਤਾਂ ਬਹੁਤ ਸਹਿਯੋਗ ਨਾਲ ਰੌਣਕ ਬਹੁਤ ਵੱਧ ਗਈ। ਹਰ ਸਾਲ ਵੱਧ ਤੋਂ ਵੱਧ ਸੰਗਤ ਆ ਰਹੀ।